ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਲਗਾਤਾਰ ਤੁਸੀਂ ਵੇਖਿਆ, ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ, ਬਲਾਕਾਂ ਵਿੱਚ ਜਾ ਕੇ ਆਪਾਂ ਮੀਟਿੰਗਾਂ ਕੀਤੀਆਂ। ਮੀਟਿੰਗਾਂ ਦਾ ਨਤੀਜਾ ਤੁਸੀਂ ਦੋ ਤਰੀਕ ਨੂੰ ਦੇਖਿਆ। ਤਾਂ ਤੁਹਾਨੂੰ ਵੀ ਕਿਹਾ ਸੀ ਵੀ ਲਗਾਤਾਰ ਮੀਟਿੰਗਾਂ ਦਾ ਦੌਰ ਇਸੇ ਤਰ੍ਹਾਂ ਚੱਲਦਾ ਰਹੇਗਾ। ਤਾਂ ਉਸੇ ਮੀਟਿੰਗਾਂ ਦੇ ਦੌਰ ਦੇ ਵਿੱਚ ਅੱਜ ਅਸੀਂ ਮਲੋਟ ਦੇ ਵਿੱਚ ਪਹੁੰਚੇ ਹਾਂ। ਮਲੋਟ ਦੇ ਵਿੱਚ ਅਸੀਂ ਸੁਖਵਿੰਦਰ ਸਿੰਘ ਨੂੰ ਤਿੰਨ ਬਲਾਕਾਂ ਦਾ ਪ੍ਰਧਾਨ ਨਿਯੁਕਤ ਕੀਤਾ ਕਰ ਰਹੇ ਹਾਂ। ਤਾਂ ਸਾਰੇ ਸਾਥੀ ਮਲੋਟ ਵਾਲੇ ਜਿੱਥੇ ਵੀ ਕੋਈ ਬੈਠਾ ਹੈ ਤਾਂ ਸੁਖਵਿੰਦਰ ਨਾਲ ਸੰਪਰਕ ਕਰ ਲੈਣ, ਤਾਂ ਤੁਹਾਡੇ ਕੋਲ ਮੇਰਾ ਨੰਬਰ ਵੀ ਹੋਣਾ ਹੈ। ਤਾਂ ਸਾਥੀਓ, ਅਗਲੀ ਗੱਲ ਕਰਦੇ ਹਾਂ। ਲੜਾਈ ਆਪਣੀ ਮਾਸਟਰ ਕੇਡਰ ਦੀ ਭਰਤੀ ਦੀ ਹੈ, ਪਚਵੰਜਾ ਪਰਸੈਂਟ ਦੀ ਹੈ ਜਾਂ ਲੈਕਚਰਾਰ ਦੀ ਭਰਤੀ ਦੀ ਹੈ ਜਾਂ ਕੰਬੀਨੇਸ਼ਨ ਦੀ ਹੈ, ਕਿਉਂਕਿ ਆਪਾਂ ਲਗਾਤਾਰ ਤਿੰਨ ਸਾਲਾਂ ਤੋਂ ਲੜਦੇ ਹਾਂ, ਸਰਕਾਰ ਨੇ ਆਪਾਂ ਨੂੰ ਕੱਖ ਨਹੀਂ ਦਿੱਤਾ। ਤੁਸੀਂ ਵੀ ਜਾਣਦੇ ਹੋ, ਸਰਕਾਰ ਦੇਣ ਵਾਲੀ ਵੀ ਨਹੀਂ ਹੈਗੀ। ਜਦੋਂ ਤੱਕ ਇਹਨਾਂ ਦੇ ਜਲੂਸ ਨਾ ਕੱਢਿਆ ਜਾਂ ਇਹਨਾਂ ਦੀਆਂ ਜਿਹੜੇ ਕਰਿੰਦੇ ਆ ਉਹਨਾਂ ਦਾ ਜਲੂਸ ਉੱਥੇ ਜਾ ਕੇ ਨਾ ਕੱਢਿਆ, ਉਦੋਂ ਤੱਕ ਇਹ ਭਰਤੀ ਨਹੀਂ ਦੇਣ ਵਾਲੇ। ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਲਗਾਤਾਰ ਕਹਿੰਦੇ ਆਏ ਹੈ ਕਿ ਅਸੀਂ ਤੁਹਾਨੂੰ ਹਰ ਸਾਲ ਦਿਆ ਕਰਾਂਗੇ, ਪਰ ਸਾਥੀਓ, ਇਹਨਾਂ ਨੇ ਹਰ ਸਾਲ ਤੱਕ ਹੀ ਦੇਣੀ। ਸਾਥੀਓ, ਲਗਭਗ ਲਾਸਟਾਂ 'ਚ ਪਹੁੰਚ ਗਿਆ ਹੈ। ਤਾਂ ਸਾਥੀਓ, ਲਗਾਤਾਰ ਤੁਸੀਂ ਦੇਖਿਆ ਆਪਾਂ ਮੀਟਿੰਗਾਂ ਕੀਤੀਆਂ, ਤਾਂ ਦੋ ਤਰੀਕ ਨੂੰ ਤੁਸੀਂ ਵੇਖਿਆ ਇਹਨਾਂ ਦਾ ਕਿਵੇਂ ਜਲੂਸ ਨਿਕਲਿਆ, ਤੁਸੀਂ ਵੀ ਵਧੀਆ ਗਿਣਤੀ 'ਚ ਬਾਹਰ ਨਿਕਲੇ ਹੋ। ਤਾਂ ਸਾਥੀਓ, ਤੇਈ ਤਰੀਕ ਨੂੰ ਆਪਣਾ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਜਾ ਰਿਹਾ ਹੈ। ਉਸੇ ਸਬੰਧ ਵਿੱਚ ਤੁਸੀਂ ਸਾਰਿਆਂ ਨੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਪਹੁੰਚਣਾ ਹੈ। ਸਾਥੀਓ, ਇਹ ਲੜਾਈ ਕੋਈ ਆਪਣੀ ਸਾਡੀ ਇਕੱਲੇ ਦੀ ਨਹੀਂ ਹੈਗੀ, ਇਹ ਤੁਹਾਡੀ ਸਾਰਿਆਂ ਦੀ ਹੈ। ਅਪਲਾਈ ਕਰਨਾ ਤੁਸੀਂ ਸਾਰਿਆਂ ਨੇ ਹੈ। ਪੱਚੀ ਤੋਂ ਤੀਹ ਹਜ਼ਾਰ, ਪੰਜਾਹ ਹਜ਼ਾਰ ਕੇਡਰ ਘਰਾਂ 'ਚ ਬੈਠਾ ਹੈ, ਤਾਂ ਉੱਥੇ ਚਾਰ ਸੌ ਜਣਾ ਪਹੁੰਚਦੇ ਹੋ। ਤਾਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਤੁਸੀਂ ਲਗਭਗ ਇਸ ਵਾਰ, ਜੇ ਪਿਛਲੀ ਵਾਰੀ ਤੁਸੀਂ ਚਾਰ ਸੌ ਪਹੁੰਚੇ ਹੋ ਤਾਂ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੋ। ਜੇਕਰ ਤੁਸੀਂ ਮਾਸਟਰ ਕੇਡਰ ਦੀਆਂ ਮੰਗਾਂ ਜਲਦੀ ਮਨਾਉਣਾ ਚਾਹੁੰਦੇ ਜਾਂ ਤੁਸੀਂ ਮਾਸਟਰ ਕੇਡਰ ਦੀ ਭਰਤੀ ਲੈਣਾ ਚਾਹੁੰਦੇ ਜਾਂ ਲੈਕਚਰਰ ਦੀ ਭਰਤੀ ਲੈਣਾ ਚਾਹੁੰਦੇ ਹੋ, ਲੈਕਚਰਰ ਦੇ ਵਿਸ਼ਿਆਂ ਦੀ ਭਰਤੀ ਲਗਭਗ ਅਜੇ ਅੱਧੇ ਕੁ ਵਿਸ਼ਿਆਂ ਦੀ ਭਰਤੀ ਉਹਨਾਂ ਨੇ ਨੋਟੀਫਿਕੇਸ਼ਨ ਪਿਛਲੇ ਸਮੇਂ ਜਾਰੀ ਕੀਤਾ ਸੀ। ਸਾਥੀਓ, ਕੁਝ ਵਿਸ਼ਿਆਂ ਦੀਆਂ ਰਹਿੰਦੀਆਂ, ਉਹ ਵੀ ਆਪਾਂ ਸਾਰਿਆਂ ਦੀ ਜਾਰੀ ਕਰਾਉਣਾ ਹੈ। ਤਾਂ ਸਾਥੀਓ, ਲੜਾਈ ਜਿਹੜੀ ਲੰਬੀ ਹੈ ਤੇ ਤੁਹਾਡੇ ਸਿਰ ਤੇ ਜਿੱਤੀ ਜਾਣੀ ਹੈ, ਕਿਉਂਕਿ ਕੇਡਰ ਦੇ ਸਿਰ ਤੇ ਲੜਾਈਆਂ ਜਿੱਤੀਆਂ ਜਾਂਦੀਆਂ। ਤਾਂ ਅਪੀਲ ਹੈ, ਤੁਸੀਂ ਸਾਰੇ ਸਾਥੀ ਇਹ ਲੜਾਈ ਦਾ ਸਾਥ ਦਿਓਗੇ। ਤੇਈ ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ, ਤਾਂ ਤੁਸੀਂ ਸਾਰੇ ਪਹੁੰਚਣਾ ਹੈ। ਜੇਕਰ ਸਾਥੀਓ ਤੁਸੀਂ ਦੋ ਚਾਰ ਧਰਨਿਆਂ 'ਚ ਲਗਾਤਾਰ ਇਸੇ ਤਰ੍ਹਾਂ ਲਗਾਤਾਰ ਬਣਾ ਲਈ, ਤਾਂ ਸਾਥੀਓ ਆਪਾਂ ਆਪਣੀਆਂ ਮੰਗਾਂ ਜਲਦ ਜਿੱਤਾਂਗੇ। ਤਾਂ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਧੰਨਵਾਦ ਸਾਥੀਓ।